ਮਿੱਟੀਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਸਾਵਲ ਸਾਵਲ ਨੇ ਪਟਕਾ ਪਟਕਾ ਲਾ ਲਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਤੇ ਉੱਤੇ ਵਲੌਗ ਤੇ ਹੋਰ ਦੂਸਰੇ ਤੁਰੇ ਫਿਰਦੇ ਆ। ਇਹ ਕਈਆਂ ਦੇ ਨਾ, ਕਈ ਸਾਡੇ ਰਿਸ਼ਤੇਦਾਰ ਉਹ ਕਹਿੰਦੇ ਤੁਹਾਡੀਆਂ ਰੈਸਪੀਆਂ ਮੁੱਕ ਗਈਆਂ। ਰੈਸਪੀਆਂ ਤੇ ਸਾਡੇ ਕੋਲ ਬਹੁਤ ਸਾਰੀਆਂ ਆ, ਪਰ ਟਾਈਮ ਹੀ ਨਹੀਂ ਲੱਗਦਾ ਵੀ ਰੈਸਪੀ ਬਣਾਈਏ ਡੇਲੀ। ਮਤਲਬ ਇੰਝ ਜਿੱਦਣ ਅਸੀਂ ਫੰਕਸ਼ਨ ਤੇ ਜਾਣਾ ਵੀ ਉੱਦਣ ਅਸੀਂ ਰੈਸਪੀ ਕਿੱਦਾਂ ਬਣਾ ਸਕਦੇ ਆ। ਸੋ
ਉਦੋਂ ਤੇ ਉੱਥੋਂ ਖਾਣਾ, ਉੱਥੋਂ ਦੀਆਂ ਪਾਵਾਂਗੇ ਹੁਣ।
ਉਦੋਂ ਨਹੀਂ, ਉੱਥੋਂ ਖਾਣਾ, ਉੱਥੋਂ ਖਾਣਾ। ਤੇ ਸੋ ਅੱਜ ਜਿਹੜਾ ਆ, ਅੱਜ ਅਸੀਂ ਚੱਲੇ ਆ ਫੇਰ ਮੈਰਿਜ ਤੇ। ਤੇ ਕਹਿਣਾ ਮੈਰਿਜ ਵੇਖਿਆ ਕਰੋ ਰੋਜ਼। ਤੇ ਪਰ ਇਹ ਜਿਹੜੀ ਮੈਰਿਜ ਆ, ਅਸੀਂ ਬੜੀ ਦੂਰ ਚੱਲੇ ਆ। ਅਸੀਂ ਚੱਲੇ ਆ ਦੇਹਰਾਦੂਨ, ਮਾਸੀ ਜੀ ਦੇ ਬੇਟੇ ਦੀ। ਤੇ ਬਸ ਨਿਕਲੇ ਹੀ ਆ ਦੁਪਹਿਰੇ, ਦੁਪਹਿਰੇ ਦੁਪਹਿਰ ਹੀ ਆ, ਹਾਂ ਪੂਰੀ ਦੁਪਹਿਰ ਤੇ ਨਿਕਲੇ ਆ, ਸਾਢੇ ਤਿੰਨ ਵਜੇ ਅਸੀਂ ਨਿਕਲੇ ਆ ਘਰੋਂ। ਤੇ ਜੇ ਆਪਾਂ ਚੱਲਦੇ ਆ ਦੂਰ ਤੱਕ ਹਨਾ, ਉੱਥੋਂ ਤੱਕ ਨਹੀਂ ਆਪਾਂ ਪਹੁੰਚਣਾ ਕਿ ਲੇਟ ਬੜੀ ਪਹੁੰਚਾਂਗੇ। ਸੋ ਆਪਾਂ ਜਿਹੜਾ ਆ
ਮੈਨੂੰ ਸਪੈਸ਼ਲ ਇਨਵੀਟੇਸ਼ਨ ਹੈ ਮਾਸੀ ਜੀ ਦਾ।
ਹਾਂ, ਇਹ ਸਾਰੇ ਇਹ ਸਾਰੇ ਸਪੈਸ਼ਲ ਇਨਵੀਟੇਸ਼ਨ ਵਾਲੇ ਹੀ ਆ। ਸਾ ਸਾਵਲ ਤੇ ਦਲਜੀਤ ਦੀ ਵੀ, ਰਬੀਨਾ ਰਬੀਨਾ ਦਾ ਵੀ ਸਪੈਸ਼ਲ ਹੈ ਕਿ ਰਬੀਨਾ ਵੀ ਜ਼ਰੂਰ ਆਉਣੀ ਚਾਹੀਦੀ ਆ।
ਸਪੈਸ਼ਲ ਵਾਲੇ ਆਉਣਗੇ।
ਤੇ ਦਲਜੀਤ ਕੌਰ ਵੀ ਤੇ ਸਾਵਲ ਤੇ ਚ- ਸਾਵਲ ਵੀ ਆਉਣਾ ਚਾਹੀਦਾ ਹੈ।
ਸਾਵਲ ਵੀ ਜ਼ਰੂਰ
ਸਵੈ ਤਾਂ ਉਹਨਾਂ ਨੇ ਵਰੁਣ ਵੱਲੋਂ ਵੀ ਕਿਹਾ ਸੀ ਵੀ ਸਾਰੇ ਹੀ ਆਉਣ।
ਵਰਨ ਵੱਲੋਂ ਵੀ ਕਿਹਾ।
ਤੇ ਚਲੋ ਵਰੁਣ ਦੇ ਪੇਪਰ ਆ, ਵਰੁਣ ਨਹੀਂ ਜਾ ਰਿਹਾ। ਮੈਂ ਅੱਜ ਵੇਖਣ ਡਈ ਕਿ ਟਵਿੰਕਲ ਦੀ ਮੈਰਿਜ ਤੇ ਜਿਹੜੇ ਗਏ ਸੀ ਨਾ, ਉਹ ਚਾਰ ਮੈਂਬਰ ਰਹਿ ਗਏ, ਮਾਸੀ ਜੀ, ਮਾਸੜ ਜੀ ਤੇ ਮਾਮਾ ਜੀ ਤੇ ਦੋਵੇਂ ਮਾਮਾ ਜੀ ਹਨਾ, ਇੱਕ ਕੁੱਕੂ ਮਾਮਾ ਜੀ ਵੀ ਹਨਾ, ਪੰਜ ਜਣੇ।
ਜਾਣਾ ਨਹੀਂ ਸੀ ਪਰ ਫਿਰ ਵੀ।
ਉਹਨਾਂ ਦੀ ਜਗ੍ਹਾ ਤੇ ਚਾਰ ਨਵੇਂ ਮੈਂਬਰ ਤਿਆਰ ਹੋ ਗਏ, ਦਲਜੀਤ ਦੀ ਤੇ ਸ- ਅਹ ਆਪਣਾ ਨਹੀਂ, ਸਾਵਲ ਤੇ ਪਹਿਲਾਂ ਵੀ ਗਿਆ ਸੀ,
ਉਹ ਵੀ ਗਏ ਸੀਗੇ। ਸਾਵੀ।
ਇਹ ਗਿਆ
ਅਹ ਰਬੀਨਾ ਤੇ ਉਹ
ਹਾਂ, ਸਾਵਲ ਤੇ ਗਿਆ।
ਦਲ ਗੁਰਜੀਤ ਉਹ ਦਿਓਰ
ਗੁਰਜੀਤ ਤੇ ਨਾਲ ਉਹ- ਉਹਦਾ ਨ- ਅਹ ਕੀ ਨਾਮ ਉਹਦਾ ਭੁੱਲ ਗਈ।
ਆਹੀ ਉਹਦਾ ਦਿਓਰ ਦਾ ਕੀ ਨਾਂ ਆ ਰਬੀਨਾ ਦੇ?
ਕਿੰਨਾ ਦਾ? ਦਿਓਰ ਦਾ ਨਾਂ ਕੀ? ਗੁਰਨੂਰ।
ਹਾਂ, ਗੁਰਨੂਰ।
ਆ ਗੁਰਨੂਰ।
ਚਾਰ ਮੈਂਬਰ ਆਪਾਂ ਨਵੇਂ ਚੱਲੇ ਆ ਤੇ ਪਿਛਲੀ ਵਾਰ ਜਿਹੜੇ ਗਏ ਸੀ ਉਹ ਇਸ ਵਾਰੀ ਨਹੀਂ ਜਾ ਰਹੇ। ਸੋ ਆਪਾਂ ਜਿਹੜਾ ਹਾਂ ਹਾਂ,
ਗੁਰਨੂਰ ਨੇ ਤੇ ਪੂਰੀ ਰੌਣਕ ਲਾਈ ਹੋਣੀ ਦੂਸਰੀ ਗੱਡੀ 'ਚ।
ਆ ਵਾਕਈ ਰੌਣਕ ਰੌਣਕੀ ਬੰਦਾ ਉਹ।
ਕਹਿੰਦਾ ਮੇਰੀਆਂ ਜੁੱਤੀਆਂ ਘਰੇ ਰਹਿ ਗਈਆਂ ਲੱਗਦਾ। ਮੈਂ ਕਿਹਾ ਕੋਈ ਨਹੀਂ, ਮਾਸੀ ਨਾਲ ਹੀ ਆ। ਕਹਿੰਦਾ ਮਾਸੀ ਤੇ ਸ਼ਾਣੀ ਆ ਫਿਰ। ਮੈਂ ਕਿਹਾ ਕੋਈ ਨਹੀਂ, ਮਾਸੀ ਨੇ ਲੈ ਦੇਣੀ ਆ। ਤੇ ਆਪਾਂ ਤੁਰਨ ਲੱਗਿਆ ਹਨਾ, ਇਕੱਠੇ ਹੀ ਤੁਰੇ ਆ। ਉਹਨਾਂ ਨੂੰ ਫੋਨ ਕਰ ਲਿਆ ਸੀ ਤੇ ਮੈਂ ਕਿਹਾ ਚਲੋ ਤੁਸੀਂ ਉੱਧਰ ਦੀ ਚੱਲ ਜਾਓ, ਆਪਾਂ ਇੱਧਰ ਤੇ ਮਿਲਦੇ ਆ ਫਿਰ ਸ਼ਾਮ ਨੂੰ ਇਕੱਠੇ। ਸੋ ਅੱਜ ਆਪਾਂ ਜਿਹੜਾ ਹੈ ਚੰਡੀਗੜ੍ਹ ਲਾਗੇ ਸਟੇ ਕਰਾਂਗੇ ਤੇ ਰਾਤ ਉੱਥੇ ਰਵਾਂਗੇ ਤੇ ਉੱਥੋਂ ਫਿਰ ਸਵੇਰੇ ਜਿਹੜਾ ਆ ਸੁੱਤੇ ਸੁੱਤੇ ਚੱਲਾਂਗੇ। ਸੋ ਅੱਜ ਦਾ ਤੁਹਾਨੂੰ ਦਿਖਾਉਂਦੇ ਆ ਵੀ ਅਸੀਂ ਕਿੱਥੇ ਕਿੱਥੇ ਰੁਕਦੇ ਤੇ ਕੀ ਕੀ ਕਰਦੇ ਆ। ਆ ਤੁਸੀਂ ਨਹਿ- ਨਹਿਰੋਂ ਵੇਖ ਲਓ, ਚਾਰ ਘੰਟੇ ਮਾਸੀ ਮਾਮੀ ਜੀ ਲੱਗ ਜਾਂਦੇ ਆ।
ਕਿੰਨਾ ਟਾਈਮ ਲੱਗ ਜਾਂਦਾ ਹੈ? ਅੱਛਾ, ਅੱਗੇ ਵੀ ਚਾਰ, ਅੱਛਾ, ਅੱਗੇ ਵੀ ਚਾਰ।
ਹਾਂ, ਕਿੱਡਾ ਵਧੀਆ ਨਹਿਰਾਂ ਦਾ ਵਿਊ ਹੈ, ਕੀ ਬਾਤ ਹੈ।
ਇਹ ਤੇ ਮੈਨੂੰ ਨਾ ਅਲੀ ਵਰਗੀ, ਅਲੀਵਾਲ ਵਰਗੀ ਨਹਿਰ ਇਹ ਮੈਨੂੰ ਲੱਗਦਾ ਇਹੀ ਜਾਂਦੀ ਨਾ ਉੱਥੇ।
ਇਹੀ ਜਾਂਦੀ ਹੈ।
ਅਲੀਵਾਲ,
ਹਾਂ, ਇਹੀ ਜਾਂਦੀ।
ਅਲੀਵਾਲ ਵਰਗੀ ਨਹਿਰ ਪੰਧੇਰ। ਅੱਛਾ, ਹੁਣ ਆਪਾਂ ਇੱਧਰ ਨੂੰ ਪੁਲ ਤੇ ਚੜਨਾ ਹੈ।
ਆਪਣਾ ਕਿਹੜਾ ਪਿੰਡ ਆ?
ਅਸਲ 'ਚ ਨਾ ਆਪਾਂ ਦਲਜੀਤ ਦੀ ਹੁਣਾਂ ਨੂੰ ਸਕੂਲ ਤੋਂ ਹੀ ਚੁੱਕਿਆ, ਤਾਈਓ ਸਾਵਲ ਨੇ ਨਾ ਤੁਸੀਂ ਕਹਿਣਾ ਵਿਆਹ ਚੱਲੇ ਆ ਤੇ ਵਿਆਹ ਵਾਲੀ ਸ਼ਕਲ ਤੇ ਨਹੀਂ ਹੈਗੀ ਇਹਨਾਂ ਦੀ, ਤਿਆਰ ਨਹੀਂ ਹੋਏ। ਪਰ ਰਸਤੇ 'ਚ ਜਿਹੜਾ ਆ ਵੀ ਸੋਚੀਦਾ ਕਿ ਕੰਫਰਟੇਬਲ ਹੀ ਰਹੀਏ, ਹਲਕੇ ਫੁਲਕੇ ਕੱਪੜੇ ਪਾ ਕੇ ਜਾਣਾ ਚਾਹੀਦਾ ਸਫ਼ਰ ਦੇ ਵਿੱਚ, ਵਧੀਆ ਰਹੀਦਾ। ਆਹ ਇਹਦੇ ਥੱਲੇ ਵੀ ਸਭ ਨੇ ਚੱਪਲਾਂ ਪਾਈਆਂ, ਕ੍ਰੌਕਸ ਪਾਏ ਸਭ ਨੇ। ਤੁਸੀਂ ਨਹੀਂ ਪਾਏ? ਤੁਹਾਡੇ ਨਾਲ ਲਿਆਂਦੇ ਆ, ਤੁਸੀਂ ਹੁਣ ਫਿਰ ਸਕੂਲ ਤੋਂ ਆਏ ਜੇ ਨਾ ਤਾਂ ਨਹੀਂ ਪਾਏ।
ਤੁਸੀਂ ਕੀ ਪਾਇਆ? ਅੱਛਾ, ਸ਼ੂ
ਕੋਈ ਨਹੀਂ, ਚੇਂਜ ਕਰ ਲਿਓ ਅੱਗੇ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਹੁਸ਼ਿਆਰਪੁਰ ਤੇ ਜਿਹੜੇ ਸਾਡੇ ਸਾਥੀ ਨੇ ਉਹ ਸਾਡੇ ਤੋਂ ਵੀ ਅੱਗੇ ਪਹੁੰਚ ਗਏ। ਤਰਨ ਤਾਰਨ ਤੋਂ ਚੱਲ ਗਏ, ਦੋ ਘੰਟੇ ਚ ਬਲਾਚੌਰ ਪਹੁੰਚ ਗਏ।
ਤੇ ਇੱਕ ਐਡਵਾਈਸ ਦੇਣਾ ਚਾਹੁੰਦੇ ਆ ਕਿ ਇਸ ਰਸਤੇ ਤੋਂ ਕਦੀ ਨਾ ਆਓ।
ਹਾਂ, ਆਹ ਰਸਤੇ ਤੇ ਇੰਨੀ ਟ੍ਰੈਫਿਕ ਹੈ ਨਾ, ਤੇ ਜਲੰਧਰ ਚੱਲ ਜਾਂਦੇ ਉਹ ਠੀਕ ਸੀ। ਇੰਨਾ ਬਿਜ਼ੀ ਰੋਡ ਆ, ਇੰਨਾ ਬਿਜ਼ੀ, ਮਤਲਬ ਕਿ ਚਾਲੀ ਤੇ ਚਾਲੀ ਤੇ ਗੱਡੀ ਆਈ ਸਾਡੀ ਤੇ ਅਸੀਂ ਦੋ ਘੰਟੇ 'ਚ ਇੱਥੇ ਪਹੁੰਚੇ ਆ। ਹੁਸ਼ਿਆਰਪੁਰ ਹੀ ਕ੍ਰਾਸ ਕੀਤਾ ਆਪਾਂ ਦੋਵਾਂ ਘੰਟਿਆਂ 'ਚ।
ਹਾਂ,
ਤੇ ਦੋਵਾਂ ਘੰਟਿਆਂ ਦੇ ਵਿੱਚ ਅਸੀਂ ਜਿਹੜਾ ਖਾਣ ਪੀਣ ਖਾਣ ਪੀਣ ਦਾ ਹੀ ਪਰੌਂਠੀਆਂ ਬਣਾ ਕੇ ਲਿਆਂਦੀਆਂ, ਪਰੌਂਠੀਆਂ ਵੀ ਖਾ ਲਈਆਂ ਦੋਵਾਂ ਘੰਟੇ, ਇੰਨੀ ਭੁੱਖ ਲੱਗ ਗਈ, ਪਰੌਂਠੀਆਂ ਵੀ ਖਾ ਲਈਆਂ ਤੇ ਪਿੰਨੀਆਂ ਹੀ ਉਹ ਵੀ ਖਾ ਲਈਆਂ। ਹੋਰ ਕੀ ਖਾਧਾ? ਇੱਕ ਕੇਕ ਹੀ ਕੇਕ ਹੀ ਉਹ ਵੀ ਖਾ ਲਿਆ।
ਪਿੰਨੀਆਂ ਤੇ ਕੇਕ।
ਮੈਂ ਤਾਂ ਇਹਨਾਂ ਬੱਚਿਆਂ ਕਰਕੇ ਲਿਆਂਦਾ ਸੀ, ਇਹ ਸਕੂਲ ਤੋਂ ਚੁੱਕੇ ਆ ਤੇ ਇਹਨਾਂ ਕਰਕੇ, ਸਾਨੂੰ ਤੇ ਕੋਈ ਨਹੀਂ।
ਬੱਚਾ ਲੱਭਦਾ ਨਹੀਂ ਮੈਂ ਪਿੱਛੇ।
ਹਾਂਜੀ, ਬੱਚਾ ਉਹ ਵੜਿਆ ਆਪਣਾ ਆਈਪੈਡ ਆਪਣਾ ਨਾਲ ਲੈ ਕੇ ਆਇਆ, ਉਹ ਆਈਪੈਡ ਤੋਂ ਬਗੈਰ ਤੁਰਦਾ ਕਿਤੇ?
ਥੋੜਾ ਬਿਜ਼ੀ ਹੈ।
ਕੀ ਹੋਇਆ? ਆਈਪੈਡ ਨਹੀਂ ਫੜਿਆ, ਪੜਨ ਨਹੀਂ ਆਇਆ।
ਕੀ ਫੜਿਆ ਆ? ਫੋਨ ਤੇ ਹੀ ਹੈ।
ਅੱਛਾ, ਫੋਨ ਤੇ ਆ, ਪੜ੍ਹ ਵੀ ਲੈ, ਬੈਗ ਵੀ ਨਾਲ ਹੀ ਲਿਆਂਦਾ ਸਾਵਲ ਨੇ।
ਬਿਲਕੁਲ। ਕਹਿੰਦਾ ਮੈਂ ਉਹ ਉਸ ਦਿਨ ਮੈਂ ਵਾਪਸੀ ਤੇ ਸਕੂਲ ਚੱਲ ਜਾਣਾ ਆ।
ਤੇ ਅੱਛਾ, ਹਾਂ, ਯੂਨੀਫਾਰਮ ਵੀ ਹੈਗੀ ਆ, ਸਾਰਾ ਕੁਝ ਹੈਗਾ, ਬਿਲਕੁਲ ਬ- ਜਾ ਸਕਦਾ ਹੀ ਜਾਣਾ ਹੋਵੇ।
ਯੂਨੀਫਾਰਮ ਵੀ ਲਿਆਂਦੀ ਆ।
ਸੋ ਆਪਾਂ ਦੋਵਾਂ ਘੰਟੇ 'ਚ ਜਿੱਥੇ ਪਹੁੰਚੇ ਤੇ ਇੰਨਾ ਕੁਛ ਅਸੀਂ ਖਾ ਲਿਆ, ਸਾਡੀ ਤੇ ਉਹ ਹਾਲ ਆ, ਗੋ ਨਾ ਤੁਰੀ ਤੇ ਬਾਬਾ ਧਿਆਈ, ਖਾ ਪੀ ਲਿਆ ਇੰਨਾ ਕੁਛ।
ਆਪਣਾ ਹੋਮਵਰਕ ਵਗੈਰਾ ਕਰ ਲਏਗਾ।
ਚਲੋ ਹੁਣ ਮਿਲਦੇ ਆ ਉਹਨਾਂ ਨੂੰ ਜਾ ਕੇ। ਅਸੀਂ ਕਿਹਾ ਵੀ ਤੁਸੀਂ ਰੁਕੋ, ਜੇ ਜਾਣਾ ਅੱਗੇ ਤੇ ਚੱਲ ਜਾਓ, ਜੇ ਰੁਕਣਾ ਤੇ ਰੁਕ ਲਓ, ਰੁਕ ਜਾਓ।
ਹੁਣ ਤੀਹ ਤੇ ਗੱਡੀ ਹੋ ਗਈ ਹੈ।
ਗੱਡੀ ਤੇ ਗੱਡੀ ਆ ਜਾਣ ਦੀ ਜੇ ਵੀਹ ਤੀਹ ਤੇ, ਕਿਉਂਕਿ ਟ੍ਰੈਫਿਕ ਇੰਨੀ ਕਰੀਏਗੀ, ਬੜਾ ਹੀ ਬਿਜ਼ੀ ਰੋਡ, ਬੜਾ ਹੀ ਜ਼ਿਆਦਾ। ਚਲੋ।
ਦਸੂਹਾ, ਹੁਸ਼ਿਆਰਪੁਰ, ਖੰਨਾ, ਏਦਾਂ ਹੀ ਚੱਲਦੇ ਹਾਂ।
ਲਓ ਜੀ, ਪਹੁੰਚੇ ਅਸੀਂ ਮਾਂ ਜਾ ਕੇ ਕਿਤੇ ਸਾਢੇ ਸੱਤ ਵਜੇ ਹਵੇਲੀ।
ਹਾਂ ਪੁੱਤ, ਕੋਈ ਗੱਲ ਨਹੀਂ।
ਇੰਨੀ ਟ੍ਰੈਫਿਕ ਹੀ, ਇੰਨੀ ਟ੍ਰੈਫਿਕ, ਕੋਈ ਹਿਸਾਬ ਹੀ ਨਹੀਂ। ਚਲੋ ਉਤਰੋ।
ਚਲੋ ਜੀ।
ਇੱਥੇ ਰੱਖਦਾ ਇਹਨੂੰ।
ਹਾਂਜੀ, ਸਭ ਕੁਝ ਰੱਖ ਦਿਓ ਇੱਥੇ।
ਮੈਂ ਨਹੀਂ ਉਤਰਨਾ, ਬਾਕੀ ਸਾਰੇ ਜਾਓ। ਨਹੀਂ, ਮੈਂ ਮੇਰਾ ਮਨ ਨਹੀਂ।
ਮੰਨ ਚਲੋ ਠੀਕ ਹੈ।
ਮਨ ਮਨ ਕੀ ਬਾਤ।
ਥੱਕ ਗਏ ਇੱਥੋਂ ਤੱਕ ਹੀ ਆਉਂਦੇ, ਇਹਦਾ ਮਤਲਬ ਕਿ ਹੁਣ ਹੁਣ ਸਫ਼ਰ ਨਹੀਂ ਸਫ਼ਰ ਨਹੀਂ ਜੇ ਹੁੰਦਾ, ਬੁਰੀ ਹਾਲਤ ਆ।
ਵਾਕਈ ਸਾਨੂੰ ਕਿੱਥੇ ਹੁੰਦਾ। ਹਾਂ, ਤੁਸੀਂ ਤੇ ਸੁਣਨਾ ਕਰਦੇ ਕੁਰਦੇ ਰਹਿੰਦੇ ਹੋ।
ਨਹੀਂ ਕਰਦੇ, ਵੇਖੋ ਮੇਰੇ ਪੈਰ ਤੇ ਵੇਖੋ, ਇਹ ਜੁੱਤੀਆਂ ਕਿੱਦਾਂ ਪੈਣੀਆਂ,
ਆਹੋ, ਸਵੇਰੇ ਮੈਂ ਤੇ ਅੱਗੇ ਆਖਣੀ ਜੁੱਤੀਆਂ ਕਿੱਦਾਂ ਪਾਉਣੀਆਂ, ਕਿੱਧਰ ਨੂੰ ਜਾਣਾ ਆਪਾਂ, ਮੇਨ ਰਸਤਾ ਕਿੱਧਰ ਨੂੰ ਹੈ?
ਬੁਰਾ ਹਾਲ ਆ। ਆਹ ਵੇਖੋ, ਇੱਧਰੋਂ ਆ ਜਾਓ, ਇੱਥੋਂ ਨੇ ਆਹ ਆਹ ਵੇਖੋ ਸਾਹਮਣੇ ਹੈਗਾ
ਉਧਰੋਂ ਵੀ ਹੈਗਾ ਉਹ ਜ਼ਿਆਦਾ ਸ਼ਾਰਟ ਆ ਵੀ ਜ਼ਿਆਦਾ ਸ਼ਾਰਟ ਪੈਣਾ।
ਸ਼ੋਰਟ ਪੈਣ ਕਰੋ। ਮੈਂ ਆਪ ਤੇ ਲੈਂਦੀ ਤਾਂ ਸਾਡੇ ਮੈਂਬਰ ਜਿਹੜੇ ਆ ਇੱਥੇ ਖੜੇ ਨੇ ਬੜੀ ਦੇਰ ਦੇ ਆ ਕੇ ਇੰਜੋਏ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪਤਾ ਵਿੱਚ ਕਮੀਟ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਰਵੀਨਾ ਜੀ।
ਸਤਿ ਸ਼੍ਰੀ ਅਕਾਲ ਮਾਮੀ ਜੀ। ਮੈਂ ਤੁਹਾਡੀ ਵੀਡੀਓ ਬਣਾਉਂਦੀ ਸੀ।
ਸਤਿ ਸ਼੍ਰੀ ਅਕਾਲ। ਅੱਛਾ, ਕਿਹੜੀ ਆਈ ਤਾਂ ਥੱਕੇ ਹੋਏ ਆਏ, ਕਿੰਨੀ ਠੰਡ।
ਬਿਠਾਵਾਂ?
ਅੱਛਾ ਪੱਖਾ ਹੈ। ਹਾਂ ਹਾਂਜੀ, ਨਾਨੀ ਜੀ ਵੀ ਆ ਗਏ ਤੇਰੇ।
ਸਾਹਮਣੇ
ਹੋਰ ਕਿਵੇਂ ਰਿਹਾ ਸਫ਼ਰ ਨੂਰ? ਸਫ਼ਰ ਕਿਵੇਂ ਰਿਹਾ ਤੁਹਾਡਾ?
ਆਪਣਾ ਤਾਂ ਜੈ ਜੈਕਾਰਾਂ ਵਾਲਾ ਹੀ ਹੁੰਦਾ।
ਆਏ ਹਾਏ,
ਵਾਸ਼ਰੂਮ ਚੱਲੇ
ਵਾਸ਼ਰੂਮ ਜਾਣਾ।
ਫੋਨ ਫੋਨ ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਕਿੱਥੇ ਚੱਲੇ ਜੇ?
ਨਾਲ ਹੀ ਜਾਣਾ ਹੁਣ ਕੁੜੀ ਸਾਡੀ ਨੇ।
ਚਲੋ ਬੈਠੋ।
ਆ ਡੈਸਟੀਨੇਸ਼ਨ ਤੇ ਪਹੁੰਚ ਗਏ ਅਸੀਂ, ਇੱਕ ਡੈਸਟੀਨੇਸ਼ਨ ਤੇ ਪਹੁੰਚ ਗਏ ਆ ਤੇ ਸੈਕਿੰਡ ਡੈਸਟੀਨੇਸ਼ਨ ਅਜੇ ਸਾਡੀ ਕੱਲ੍ਹ ਆਊਗੀ। ਹਾਫ ਰਸਤਾ ਅਸੀਂ ਤੈਅ ਕਰ ਲਿਆ ਆ ਤੇ ਹਾਫ ਅਸੀਂ ਕੱਲ੍ਹ ਤੈਅ ਕਰਾਂਗੇ। ਤੇ ਹੁਣ ਇੱਥੇ ਅਸੀਂ ਰੈਸਟ ਕਰਦੇ ਹਾਂ ਥੋੜ੍ਹੀ ਦੇਰ। ਜਿਹੜੇ ਸਾਡੇ ਡਰਾਈਵਰ ਨੇ ਉਹ ਰੈਸਟ ਕਰ ਲੈਣ ਦੋਵੇਂ।
ਕੁਛ ਮਹਿਮਾਨ
ਤੁਸੀਂ ਵੀ ਸਾਰੇ ਰੈਸਟ ਕਰੋ ਤੇ ਆਪਾਂ ਸਵੇਰੇ ਮਿਲਦੇ ਆ ਫਿਰ ਤੁਹਾਨੂੰ ਨਵੇਂ ਬਲੌਗ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ,
ਨਹੀਂ
ਨਵੀਆਂ ਕਹਾਣੀਆਂ ਦੇ ਨਾਲ, ਨਵੇਂ ਐਕਸਪੀਰੀਐਂਸਸ ਦੇ ਨਾਲ ਤੇ ਨਵੇਂ ਨਵੇਂ
ਸਤਿ ਸ਼੍ਰੀ ਅਕਾਲ ਜੀ।
ਬੰਦਿਆਂ ਦੇ ਨਾਲ, ਬੰਦਿਆਂ ਦੇ ਨਾਲ।
ਬੰਦੇ ਪੁਰਾਣੇ ਹੀ ਆ ਜੀ, ਬੰਦੇ ਨਵੇਂ ਨਹੀਂ ਆ।
ਬੰਦਿਆਂ ਦੇ ਨਾਲ।
ਅੱਛਾ ਜੀ, ਚਲੋ ਚੰਗਾ ਜੀ।
ਬਾਕੀ ਇਹਨਾਂ ਦਾ ਮੈਨੂੰ ਪਤਾ ਹੀ ਹੈ ਜੀ, ਲਾਈਕ ਮੇਰੇ ਕਰਕੇ ਆਉਂਦਾ। ਸੋਹਣਾ ਹੀ ਬੜਾ ਮੁੰਡਾ।
ਅੱਛਾ, ਠੀਕ ਆ ਜੀ।
ਬਿਲਕੁਲ ਜੀ, ਮੁੰਡਾ ਸੋਹਣਾ, ਇਹ 'ਚ ਕੋਈ
ਮੁੰਡਾ ਹਨੇਰੇ ਚ
ਸੋਹਣਾ ਵੀ ਹੈ ਤੇ ਬਹੁਤ ਰੌਣਕੀ ਆ ਤੂੰ, ਰੌਣਕ ਲਗਾ ਕੇ ਰੱਖਦਾ।
ਸ਼ੱਕ ਇਹ 'ਚ ਕੋਈ ਸ਼ੱਕ ਨਹੀਂ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਬਹੁਤ ਹੀ ਵਧੀਆ, ਬਹੁਤ ਹੀ ਰੌਣਕੀ ਤੇ
ਉਹ ਥੋੜਾ ਜ਼ੂਮ ਕਰਕੇ ਨਾ ਚਿੱਟਾ ਕਰ ਲਿਓ, ਐ ਟਾਈਮ ਨਹੀਂ ਰਾਹ ਆ ਥੋੜਾ ਕਾਲਾ ਲੱਗਦਾ।
ਉਹ ਲਾਈਟ ਔਨ ਕਰਨ ਵਾਲੀ ਹੀ ਲੱਗਦੀ, ਉਤੋਂ ਲਾਈਟ ਆਫ ਔਨ ਕੀਤੀ।
ਮੈਡਮ ਜੀ ਸਾਡੇ ਸਾਰੇ ਪੱਖੇ ਚਲਾਉਣ ਡੇ ਮੈਡਮ ਜੀ। ਵੈਸੇ ਮੈਡਮ ਜੀ ਜਿਹੜੀ ਇੱਕ ਆ ਉਹ ਵੀ ਬੰਦ ਕਰਨ ਡੇ ਆ।
ਲੈ ਉਧਰ ਨਹੀਂ, ਲੱਗਦੀਆਂ ਇੱਧਰ।
ਭੈਣ ਨੇ ਪਹਿਲੀਆਂ ਹੀ ਕਰਤੀਆਂ, ਇੰਨੀਆਂ ਚੱਲਣ ਡਈਆਂ।
ਉਹ ਬਲਬ ਉਧਰ ਕਿਤੇ ਥੋੜਾ ਜਿਹਾ ਤਰੀਕਾ ਦਾ।
ਕੋਈ ਨਹੀਂ, ਸਵੇਰੇ ਸਹੀ।
ਹਾਂਜੀ, ਦੱਸੋ ਆਪਣੇ ਵਿਚਾਰ ਜੀ।
ਇਹੀ ਇੱਕ ਮਿੰਟ।
ਜ਼ਰੂਰ, ਇੱਕ ਮਿੰਟ।
ਹਾਂਜੀ, ਵਿਚਾਰ ਆਪਣੇ ਕੁੱਖ ਨਹੀਂ ਹੈ ਜੀ। ਆਏ ਆ, ਲੰਮੇ ਪੈ ਜਾਣਾ ਵਾ, ਸਵੇਰੇ ਫੇਰ ਉੱਠ ਪੈਣਾ ਵਾ।
ਅੱਛਾ।
ਪਰ ਉਠਾਉਣਾ ਥੋੜਾ ਜਿਹਾ ਧੱਕੇ ਨਾਲ ਪੈਣਾ, ਚਾਰ ਵਜੇ ਦਾ ਕਹਿਣ ਡਏ ਆ। ਇੰਨੇ ਵਜੇ ਦਾ। ਬਾਕੀ ਸਾਡਾ ਕੋਈ ਵਿਚਾਰ ਨਹੀਂ, ਇਹਨਾਂ ਦੇ ਵਿਚਾਰ ਆ।
ਅੱਛਾ ਜੀ, ਠੀਕ ਆ।
ਇਹ ਵੀ ਨੀ ਪਤਾ ਸਵੇਰੇ ਜੂੜੀ ਬੰਨ ਕੇ ਨਾ ਗੱਡੀ 'ਚ ਬਹਿਣਾ ਪਵੇ।
ਹਾਂ, ਠੀਕ ਆ।
ਰੌਣਕੀ ਰਾਮ ਸਾਡਾ ਇਹ ਇਹ ਬੜਾ ਤਗੜਾ ਰੌਣਕੀ ਰਾਮ ਆ।
ਰੌਣਕ ਆ। ਚਲੋ ਜੀ, ਇਹ ਸੀ ਸਭ ਨੇ ਅੱਧਾ ਰਸਤਾ ਤੈਅ ਕਰਕੇ ਇੱਥੇ ਪਹੁੰਚ ਗਏ ਆ ਤੇ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ।
ਹਾਂਜੀ ਹਾਂਜੀ, ਸਾਡੇ ਜੋ ਅੰਦਰ ਪਾਸਪੋਰਟ ਵੀ ਹੈਗੀ ਜੀ। ਹਾਂਜੀ।
ਨਵੀਂ ਡੈਸਟੀਨੇਸ਼ਨ ਤੇ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ।
ਮਾਸੜ ਜੀ, ਮਾਸਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਏ ਜੀ।